ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਮੈਂ ਤੁਹਾਨੂੰ ਦਿਖਾਉਣੀ ਆ ਕਿ ਭੈਣਾਂ ਦੀ ਡਿਮਾਂਡ ਸੀਗੀ ਕਾਫੀ ਵੀ ਤੁਸੀਂ ਜਾਰਜਟ ਲਾਈਨਿੰਗ ਦੇ ਵਿੱਚ ਲੈ ਕੇ ਆਓ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੇ ਤਾਂ ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਫਿਰ ਇਹ ਸੂਟ ਦੁਬਾਰਾ ਰਿਪੀਟ ਤੇ ਸ਼ਾਇਦ ਮਿਲਣ, ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਸੀਗਾ, ਮੈਨੂੰ ਵੀ ਕੁਛ ਕੁ ਸੂਟ ਹੀ ਮਿਲੇ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਫਟਾਫਟ ਆਰਡਰ ਕਰਕੇ ਨੇ ਜਿਹੜੇ ਆਪਣੇ ਸੂਟ ਰਖਵਾ ਲਿਓ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਜ਼ਿਆਦਾ ਟਾਈਮ ਆਪਾਂ ਨਹੀਂ ਲੈਂਦੇ ਹੈਗੇ, ਫਿਰ ਵੀਡੀਓ ਕਾਫੀ ਲੰਬੀ ਬਣ ਜਾਂਦੀ ਹੈ। ਦੇਖੋ ਜੀ, ਇੱਥੇ ਬਿਲਕੁਲ ਬਹੁਤ ਸੋਹਣੀ ਵੀਡੀਓ ਬਣਦੀ ਹੈ, ਬਿਲਕੁਲ ਕਲੀਅਰ ਸੂਟ ਆਉਂਦੇ ਨੇਗੇ, ਪ੍ਰਿੰਟ ਵਗੈਰਾ ਕਲਰ ਵਗੈਰਾ ਬਹੁਤ ਜ਼ਿਆਦਾ ਸਹੀ ਦਿਖਦੇ ਨੇਗੇ। ਦੇਖੋ, ਇਹ ਹੈਗਾ ਜੀ ਪਹਿਲਾ ਪ੍ਰਿੰਟ, ਕਲਰ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨੀ ਕੁ ਜ਼ਿਆਦਾ ਸੋਹਣੀ ਪ੍ਰਿੰਟ ਹੋਇਆ ਹੋਇਆ ਹੈਗਾ ਤੇ ਕਲਰ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਦੇਖੋ, ਇਹ ਲਾਈਨਿੰਗ ਦੇ ਵਿੱਚ ਹੈਗਾ, ਜਿਹੜੀ ਜਾਰਜਟ ਹੈ ਲਾਈਨਿੰਗ ਹੈਗੀ, ਇਸ ਦੇ ਵਿੱਚ ਲਾਈਨਾਂ ਨੇਗੀਆਂ ਇਸ ਤਰ੍ਹਾਂ ਜਿੱਦਾਂ ਕਿ ਟੈਬੀ ਦੇ ਵਿੱਚ ਹੁੰਦੀਆਂ ਨੇ ਜਿਵੇਂ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਬਿਲਕੁਲ ਸੌਫਟ ਜਾਰਜਟ ਹੈਗੀ। ਤੇ ਪਹਿਲਾ ਕਲਰ ਤੇ ਪ੍ਰਿੰਟ ਇਹ ਸੀਗਾ ਆਪਣੇ ਕੋਲੇ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 1050 ਪਲੱਸ ਸ਼ਿਪਿੰਗ ਰਹੇਗਾ। ਤੇ ਆਪਣੀ ਫਟਾਫਟ ਪੇਮੈਂਟ ਕਰਕੇ ਫਿਰ ਉਹਨਾਂ ਕੱਲ੍ਹ ਨੂੰ ਆਪਾਂ ਆਰਡਰ ਮਤਲਬ ਪਾਰਸਲ ਤੁਹਾਡੇ ਲਗਾ ਦਾਂਗੇ ਤੇ ਫਟਾਫਟ ਆਪਣਾ ਆਰਡਰ ਦੀ ਜਿਹੜੀ ਹੈ ਬੁਕਿੰਗ ਕਰ ਦਿਓ। ਪਹਿਲਾ ਸੂਟ ਇਹ ਸੀਗਾ, ਦੇਖੋ ਜੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਦੂਜਾ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ। ਲਓ ਜੀ, ਬਿਲਕੁਲ ਜਿਹੜਾ ਕਲਰ ਹੈਗਾ ਪਰਫੈਕਟ ਆ ਰਿਹਾ, ਪ੍ਰਿੰਟ ਪਰਫੈਕਟ ਆ ਰਿਹਾ ਹੈਗਾ, ਕੋਈ 19-20 ਦਾ ਵੀ ਨਹੀਂ ਫਰਕ ਹੈਗਾ ਕਲਰ ਦਾ, ਸੇਮ ਕਲਰ ਹੈਗਾ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਸਕਰੀਨਸ਼ਾਟ ਭੇਜ ਕੇ ਸਾਨੂੰ ਫੋਟੋ ਭੇਜ ਦਿਓ, ਉਹਨਾਂ ਲਈ ਸੌਰੀ ਹਨਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਮੈਂ ਤੁਹਾਨੂੰ ਫੋਟੋਆਂ ਭੇਜਾਂ, ਕਿਉਂਕਿ ਵੀਡੀਓ ਬਣਾਉਣ ਦੀ ਸਾਰਾ ਮਕਸਦ ਇਹੀ ਹੁੰਦਾ ਵੀ ਤੁਹਾਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਸਟੱਫ ਦੀ ਜਾਣਕਾਰੀ ਮਿਲ ਜੂਗੀ, ਨਾਲੇ ਤੁਹਾਨੂੰ ਪ੍ਰਿੰਟ ਦਾ ਪਤਾ ਲੱਗ ਜੂ, ਕਲਰ ਦਾ ਪਤਾ ਲੱਗ ਜੂਗਾ। ਸਾਰਾ ਮਕਸਦ ਹੀ ਵੀਡੀਓ ਬਣਾਉਣ ਦਾ ਇਹ ਹੁੰਦਾ ਹੈਗਾ। ਤੇ ਫੋਟੋ ਤੇ ਤਾਂ ਮੈਂ ਤੁਹਾਨੂੰ ਇੱਕ ਫੋਟੋ ਕਲਿੱਕ ਕਰਕੇ ਭੇਜ ਦੂੰਗੀ, ਉਹਦੇ ਵਿੱਚ ਕਈ ਵਾਰ ਮੇਰੇ ਤੋਂ ਕਈ ਭੈਣਾਂ ਦੇ ਹੁਣ ਜਿੱਦਾਂ ਕਿ ਸਟੱਫ ਵਗੈਰਾ ਪੁੱਛਦੀਆਂ ਨੇ, ਉਹਦਾ ਰਿਪਲਾਈ ਵੀ ਨਹੀਂ ਹੁੰਦਾ ਹੈਗਾ। ਲਓ ਜੀ, ਇਹ ਕਲਰ ਬਿਲਕੁਲ ਹੈਗਾ ਜਿਹੜਾ ਸੇਮ ਆ ਰਿਹਾ ਹੈਗਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਹੁੰਦੇ ਦੱਸੀ ਜਾਂਦੀ ਹੈਗੀ। ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਸੋਬਰ ਜਿਹੇ ਕਲਰ ਪਾਉਂਦੀਆਂ ਨੇ, ਜ਼ਿਆਦਾ ਡਾਰਕ ਕਲਰ ਨਹੀਂ ਪਾਉਂਦੀਆਂ, ਤਾਂ ਤੁਸੀਂ ਜ਼ਰੂਰ ਇਹ ਕਲਰ ਲੈ ਸਕਦੇ ਹੋਗੇ। ਲਓ ਜੀ, ਦੂਜਾ ਕਲਰ ਇਹ ਸੀਗਾ, ਪ੍ਰਿੰਟ ਇਸ ਤਰ੍ਹਾਂ ਬਣਿਆ ਹੋਇਆ ਹੈਗਾ ਇਹਦਾ। ਪ੍ਰਾਈਸ ਸੇਮ ਰਹੂਗਾ ਸਾਰੇ ਸੂਟਾਂ ਦਾ 1050। ਜੇ ਮੈਂ ਦੁਪੱਟੇ ਦੀ ਗੱਲ ਕਰਾਂ ਵੀ ਤੁਸੀਂ ਦੁਪੱਟਾ ਕਾਹਦਾ ਰੱਖ ਸਕਦੇ ਹੋਗੇ, ਤੁਸੀਂ ਜਾਰਜਟ ਦਾ ਦੁਪੱਟਾ ਰੱਖ ਸਕਦੇ ਹੋ, ਜਾਰਜਟ ਦੇ ਸੂਟ ਨੇਗੇ। ਤੁਸੀਂ ਲਾਈਨਾਂ ਵਾਲਾ ਦੁਪੱਟਾ ਲੈ ਲਓ ਟੈਬੀ ਦਾ, ਜਾਂ ਫਿਰ ਤੁਸੀਂ ਪਲੇਨ ਦੁਪੱਟਾ ਜਾਰਜਟ ਦਾ ਲੈ ਲਓ, ਦੋ ਦੁਪੱਟੇ ਇਹਦੇ ਨਾਲ ਚੱਲਣਗੇ।
ਤੇ ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜਦੋਂ ਸੂਟ ਸਿਲਾਈ ਹੋ ਜਾਂਦਾ ਹੁੰਦਾ ਹੈਗਾ ਨਾ, ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ ਹੁੰਦਾ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਵੀਡੀਓ ਦੇ ਵਿੱਚ ਵੀ, ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਹੈਗਾ। ਫਟਾਫਟ ਆਪਣੇ ਆਰਡਰ ਹੈ ਜਿਹੜੇ ਬੁੱਕ ਕਰ ਦਿਓ ਤੇ ਕਾਫੀ ਜ਼ਿਆਦਾ ਮੈਸੇਜ ਆਉਂਦੇ ਸੀ ਮੈਨੂੰ ਬਹੁਤ ਟਾਈਮ ਤੋਂ, ਤੇ ਤਾਂ ਕਰਕੇ। ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਆ ਰਿਹਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ। ਤੇ ਅਗਲਾ ਪ੍ਰਿੰਟ ਹੈਗਾ ਗਾ ਮਾਊਸ ਕਲਰ ਤੇ। ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਮਾਊਸ ਕਲਰ ਤੇ। ਦੇਖੋ, ਤੁਸੀਂ ਫਰੋਕ ਵਗੈਰਾ ਬਣਾਉਣੀ ਹੈ, ਕੁਛ ਵੀ ਬਣਾਉਣਾ ਹੈਗਾ, ਜਿਵੇਂ ਮਰਜ਼ੀ ਬਣਾਓ, ਇੰਨੇ ਜ਼ਿਆਦਾ ਸੋਹਣੇ ਸੂਟ ਨੇਗੇ ਜਿੰਨੇ ਵੀ ਕਹਿ ਦਿਓ। ਤੇ ਕਲਰ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ, ਮਾਊਸ ਦੇ ਉੱਪਰ ਪ੍ਰਿੰਟ ਹੋਇਆ ਹੋਇਆ। ਮਾਊਸ ਦੇ ਉੱਪਰ ਜਿਹਦੇ ਆਪਾਂ ਵਰਕ ਕਰਾਈਏ, ਚਾਹੇ ਦੀ ਪ੍ਰਿੰਟ ਹੋਇਆ ਹੋਵੇ, ਤੇ ਕਾਫੀ ਜ਼ਿਆਦਾ ਸੋਹਣਾ ਸੂਟ ਲੱਗਦਾ ਹੁੰਦਾ ਮਾਊਸ ਕਲਰ ਦੇ ਉੱਪਰ। ਲਓ ਜੀ, ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋਗੇ ਮਾਊਸ ਕਲਰ ਦਾ ਬੇਸ ਰੱਖ ਕੇ, ਜਾਂ ਫਿਰ ਤੁਸੀਂ ਇੱਕ ਕਲਰ ਦਾ ਵੀ ਦੁਪੱਟਾ ਲੈ ਸਕਦੇ ਹੋਗੇ। ਦੇਖੋ ਜੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੋਇਆ ਹੋਇਆ ਹੈ ਵੀ। ਕਲਰ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਇੱਕ ਤੋਂ ਇੱਕ ਹਟ ਕੇ ਨੇਗੇ। ਲਓ ਜੀ, ਦੇਖੋ, ਇਹ ਵੀ ਤੁਸੀਂ ਦੇਖੋ, ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੋਇਆ ਹੋਇਆ ਇਹ ਵੀ। ਦੇਖੋ, ਕਲਰ ਵੀ ਸਾਰੇ ਅਲੱਗ ਜਿਹੇ ਨੇ, ਨਿਊ ਜਿਹੇ ਸ਼ੇਡ ਆਏ ਨੇਗੇ ਸਾਰੇ, ਕੋਈ ਵੀ ਐ ਨਹੀਂ ਹੈਗਾ ਵੀ ਪੁਰਾਣਾ ਜਿਹਾ ਸ਼ੇਡ ਹੈਗਾ। ਸੋਹਣੇ ਸੋਹਣੇ ਜਿਹੇ ਰੰਗ ਆਏ ਨੇਗੇ ਸਾਰੇ ਸੂਟਾਂ ਦੇ ਵਿੱਚ। ਤੁਸੀਂ ਫਟਾਫਟ ਲੈ ਲਓ। ਤੇ ਜੇ ਮਤਲਬ ਤੁਸੀਂ ਇਹਦਾ ਵੀ ਹੋਰ ਵੀ ਸੋਹਣਾ ਤਰੀਕੇ ਨਾਲ ਇਹਨੂੰ ਤਿਆਰ ਕਰਵਾਉਣਾ ਚਾਹੁੰਦੇ ਹੋ, ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਇਹ 'ਤੇ ਡਬਲ ਸ਼ੇਡ ਦਾ ਤੁਸੀਂ ਕੱਟ ਵਰਕ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਫਿਰ ਵੀ ਸੋਬਰ ਜਿਹਾ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋਗੇ। ਤੇ ਅਗਲਾ ਪ੍ਰਿੰਟ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਤੁਸੀਂ ਦੇਖ ਲਓ, ਪ੍ਰਿੰਟ ਸਾਰੇ ਹੀ ਸੋਹਣੇ ਨੇਗੇ। ਲਓ ਜੀ, ਇਹ ਪ੍ਰਿੰਟ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ। 1050 ਪ੍ਰਾਈਜ਼ ਹੈ ਇਹਨਾਂ ਦਾ। ਤੇ ਮੈਂ ਤੁਹਾਨੂੰ ਫਿਰ ਲਾਸਟ ਦੇ ਵਿੱਚ ਫਿਰ ਤੁਹਾਨੂੰ ਦੱਸਦਾ। ਇਹ ਵਾਲਾ ਦੇਖੋ, ਲਓ ਜੀ, ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਕਿਸੇ ਭੈਣ ਨੇ ਮੇਰੇ ਖਿਆਲ 'ਚ ਫੋਟੋ ਤੇ ਵੀ ਰਖਵਾਇਆ ਹੋਇਆ ਸੂਟ, ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਤੇ ਆਪਾਂ ਦੇਣਾ ਹੈਗਾ। ਚਲੋ ਜੇ ਤੁਹਾਨੂੰ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦਾ ਤਾਂ ਮੈਂ ਤੁਹਾਨੂੰ ਜ਼ਰੂਰ ਦਊਂਗੀ ਤੇ ਆਪਾਂ ਹੋਰ ਮੰਗਵਾ ਲਾਂਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵਾਲਾ। ਤੇ ਆਪਾਂ WhatsApp ਦੇ ਉੱਪਰ ਸਾਰੀਆਂ ਮਤਲਬ ਫੋਟੋਆਂ ਵੀ ਪਾਉਣੇ ਹੁੰਦੇ ਆਂਗੇ। ਕਈ ਭੈਣਾਂ ਫੋਟੋਆਂ ਦੇ ਉੱਪਰ ਵੀ ਸੂਟ ਹੈ ਜਿਹੜੇ ਸਿਲੈਕਟ ਕਰ ਲੈਂਦੀਆਂ ਨੇਗੀਆਂ। ਜੇ ਤੁਸੀਂ ਮੇਰੇ ਨਾਲ WhatsApp ਤੇ ਐਡ ਹੋਣਾ ਚਾਹੁੰਦੇ ਹੋ ਤਾਂ ਆਪਣਾ ਨੇਮ ਜ਼ਰੂਰ ਲਿਖ ਕੇ ਭੇਜ ਦਿਓ, ਕਿੱਥੋਂ ਦੇ ਹੋਗੇ ਤਾਂ ਜ਼ਰੂਰ ਲਿਖ ਕੇ ਭੇਜ ਦਿਓ, ਮੈਂ ਤੁਹਾਨੂੰ ਆਪਣੇ ਨਾਲ ਐਡ ਕਰ ਲੂੰਗੀ। ਜਿਹੜੇ ਮੇਰੇ ਸਟੇਟਸ ਨੇਗੇ ਤੁਹਾਨੂੰ ਸ਼ੋਅ ਹੋਣਗੇ ਤੇ ਫਿਰ ਤੁਸੀਂ ਇਹ ਜਿਹੜਾ ਫੋਟੋ ਤੇ ਵੀ ਸੂਟ ਰਖਵਾ ਸਕਦੇ ਹੋਗੇ। ਬਾਕੀ ਰੋਜ਼ ਵੀਡੀਓ ਪੈਂਦੀ ਹੈਗੀ ਸਟਾਕ ਦੀ, ਨਿਊ ਸਟਾਕ ਹੈ ਸਾਰਾ, ਤੇ ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਆਪਣਾ ਸੂਟ ਹੈ ਜਿਹੜਾ ਲੈ ਸਕਦੇ ਹੋਗੇ। ਇਹਨਾਂ ਦਾ ਵੀ ਜਿਹੜਾ ਪ੍ਰਾਈਸ ਹੈ 1050 ਪ੍ਰਾਈਸ ਹੈਗਾ ਸਾਰਿਆਂ ਦਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਅੱਜ ਵਾਲੇ, ਤੇ ਫਟਾਫਟ ਆਪਣਾ ਆਰਡਰ ਕਰਕੇ ਤੁਸੀਂ ਸੂਟ ਨੇਗੇ ਜਿਹੜੇ ਲੈ ਜਿਓ, ਤੇ ਫਿਰ ਇਹ ਸੂਟ ਮਿਲਦੇ ਨਹੀਂ ਹੈਗੇ। ਤੇ ਹੁਣ ਵੀ ਆਪਾਂ ਨੂੰ ਇੰਨੇ ਕੁ ਹੀ ਸੂਟ ਮਿਲੇ ਸੀਗੇ। ਕੋਈ ਗੱਲ ਨਹੀਂ, ਜੇ ਕੋਈ ਮਤਲਬ ਕੋਈ ਭੈਣ ਰਹਿ ਜੂਗੀ, ਆਪਾਂ ਔਨ ਆਰਡਰ ਉਹਨਾਂ ਦਾ ਬੁਕਿੰਗ ਕਰਵਾ ਦਾਂਗੇ ਤੇ ਫਿਰ ਆਪਾਂ ਜਿਹੜਾ ਸੂਟ ਹੈਗਾ ਮੰਗਵਾ ਲਾਂਗੇ। ਤੇ ਇੱਕ ਮੈਂ ਕੱਲ੍ਹ ਸੂਟ ਪਾਇਆ ਸੀਗਾ, ਉਹ ਜਿਹੜਾ ਸਟੱਫ ਹੈਗਾ ਸ਼ਿਮਰ ਜੋਰਜਟ ਦੇ ਉੱਪਰ ਹੈਗਾ ਤੇ ਉਹਦੇ ਉੱਪਰ ਜ਼ੀਰੋ ਟਾਂਕੇ ਦਾ ਕੰਮ ਹੋਇਆ ਹੋਇਆ ਹੈਗਾ ਸਾਰਾ। ਤੇ ਕਾਫੀ ਭੈਣਾਂ ਨੇ ਮੈਨੂੰ ਘੱਟੋ ਘੱਟ 12-13 ਸੂਟਾਂ ਦੇ ਉਹਨਾਂ ਦੇ ਆਰਡਰ ਆਏ ਨੇ। ਕਈ ਭੈਣਾਂ ਨੇ, ਮਤਲਬ ਜਿਹੜੀਆਂ 90% ਭੈਣਾਂ ਨੇਗੀਆਂ, ਉਹਨਾਂ ਨੇ ਸੇਮ ਕਲਰ ਤੇ ਹੀ ਰੈਡੀ ਕਰਵਾਇਆ ਮੇਰੇ ਨਾਲ ਦਾ ਹੀ, ਬਾਕੀ ਕੁਛ ਕੁ ਨੇ ਅਲੱਗ-ਅਲੱਗ ਮਤਲਬ ਕਲਰ ਤੇ ਰੈਡੀ ਕਰਵਾਏ ਨੇਗੇ। ਜਿਹੜੀਆਂ ਭੈਣਾਂ ਆਰਡਰ ਦੇਣਾ ਚਾਹੁੰਦੀਆਂ ਉਹ ਸੂਟ ਦਾ ਤਾਂ ਤੁਸੀਂ ਦੇ ਸਕਦੇ ਹੋਗੀਆਂ। ਉਹ ਸੂਟ ਦਾ ਪ੍ਰਾਈਸ ਸੀਗਾ 3500, ਪਲੱਸ ਉਹਦੇ ਨਾਲ ਜਿਹੜਾ ਦੁਪੱਟਾ ਸੀਗਾ ਫੁੱਲ ਪਿਓਰ ਔਰਗੈਂਜ਼ਾ ਸੀਗਾ। ਮੈਂ ਪਲੱਸ ਦੁਪੱਟੇ ਦਾ ਪ੍ਰਾਈਸ ਵੀ ਨਾਲ ਹੀ ਦੱਸਿਆ ਤੁਹਾਨੂੰ ਫਿਨਿਸ਼ਿੰਗ ਕਰਕੇ। ਤੇ ਫਟਾਫਟ ਤੁਸੀਂ ਉਹਨਾਂ ਦੀ ਵੀ ਬੁਕਿੰਗ ਕਰ ਸਕਦੇ ਹੋਗੇ ਤਾਂ ਕਿ ਤੁਹਾਨੂੰ ਟਾਈਮ ਤੇ ਨੇ ਜਿਹੜੇ ਰੈਡੀ ਹੋ ਕੇ ਮਿਲ ਸਕਣ। ਤੇ ਫਰੋਜ਼ੀ ਕਲਰ ਮਤਲਬ ਆਪਾਂ ਮੰਗਵਾਇਆ ਹੋਇਆ ਹੈਗਾ, ਕਾਫੀ ਭੈਣਾਂ ਦੇ ਆਰਡਰ ਨੇਗੇ। ਆਪਾਂ ਤਿੰਨ ਥਾਨ ਮੰਗਵਾਏ ਨੇ ਫਰੋਜ਼ੀ ਕਲਰ ਦੇ ਤੇ ਆਪਾਂ ਸੇਮ ਸੂਟ ਰੈਡੀ ਕਰਨੇ ਨੇ ਮੇਰੇ ਵਾਲੇ ਨਾਲ ਦੇ। ਕੋਈ ਗੱਲ ਨਹੀਂ, ਮੈਂ ਹੋਰ ਵੀ ਆਪਣਾ ਸੂਟ ਇੱਕ ਦੋ ਵਰਕ ਕਰਨੇ ਦਿੱਤੇ ਹੋਏ ਨੇ, ਜੇ ਤੁਹਾਨੂੰ ਉਹ ਵੀ ਪਸੰਦ ਆਏ ਤਾਂ ਤੁਸੀਂ ਉਹ ਵੀ ਜ਼ਰੂਰ ਕਰਵਾ ਸਕਦੇ ਹੋਗੇ। ਤੇ ਉਹਦੀ ਮੈਂ ਡਿਟੇਲ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਅੱਜ ਦੱਸ ਦਿੱਤੀ ਵੀ ਉਹ ਸ਼ਿਮਰ ਜੋਰਜਟ ਦਾ ਸੂਟ ਸੀਗਾ, ਜ਼ੀਰੋ ਟਾਂਕੇ ਤੇ ਉਹਦਾ ਮਸ਼ੀਨ ਵਰਕ ਦਾ ਵਰਕ ਹੋਇਆ ਹੋਇਆ ਹੈਗਾ। ਤੇ ਨਾਲ ਮੈਂ ਫੁੱਲ ਪਿਓਰ ਔਰਗੈਂਜ਼ਾ ਰੱਖਿਆ ਸੀਗਾ। ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਮੈਂ ਕਿਉਂ ਰੱਖਿਆ ਸੀਗਾ? ਕਿਉਂਕਿ ਜਿਹੜਾ ਇਹ ਵਾਲਾ ਸ਼ੇਡ ਹੈਗਾ, ਇਹ ਫੁੱਲ ਪਿਓਰ ਦੇ ਦੁਪੱਟੇ ਤੇ ਹੀ ਆਉਂਦਾ ਹੈਗਾ, ਸੈਮੀ ਤੇ ਨਹੀਂ ਬਣਦਾ ਇਹ ਵਾਲਾ ਕਲਰ। ਤੇ ਫਿਰ ਉਸ ਤੋਂ ਬਾਅਦ ਕਲਰ ਨਿਕਲ ਜੇ ਹੈ ਨਾ, ਕੋਈ ਫਾਇਦਾ ਨਹੀਂ ਹੈਗਾ, ਲਾਂਭੇ ਵਾਲੀ ਗੱਲ ਹੋ ਜਾਂਦੀ ਹੈ। ਤੇ ਮੈਂ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਆਰਡਰ ਦਿੱਤੇ ਸੀਗੇ, 3500 ਪ੍ਰਾਈਸ ਹੈਗਾ ਤੇ ਨਾਲ ਫੁੱਲ ਪਿਓਰ ਦੇ ਦੁਪੱਟਿਆਂ ਨਾਲ ਹੀ ਰੈਡੀ ਕਰਕੇ ਦੇਵਾਂਗੇ। ਤੇ ਨਾਲ ਫੁੱਲ ਪਿਓਰ ਦਾ ਦੁਪੱਟਾ, ਪੂਰਾ ਫੁੱਲ ਪਿਓਰ ਔਰਗੈਂਜ਼ਾ।
ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਤੇ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਉਮੀਦ ਕਰਦੀ ਹਾਂ ਸਾਰੇ ਤੁਸੀਂ ਠੀਕ ਹੋਵੋਗੇ, ਖੁਸ਼ ਹੋਵੋਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।